ਭਾਈ ਰੇ ਗੁਰ ਬਿਨ ਗਿਆਨ ਨਾ ਹੋਏ। ਜੀਵਨ ਦੇ ਵਿੱਚ ਗੁਰੂ ਤੋਂ ਬਿਨਾਂ ਗਿਆਨ ਪ੍ਰਾਪਤ ਨਹੀਂ ਹੋਣਾ। ਗਿਆਨ ਤੋਂ ਬਿਨਾਂ ਜੀਵਨ ਅਗਿਆਨਤਾ ਦੇ ਹਨੇਰੇ 'ਚ ਝੋਕਿਆ ਜਾਂਦਾ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ। ਗੁਰ ਕਰ ਸ਼ਬਦ ਸਪੁੰਨ, ਅਗਨ ਕਟੈ ਸਭ ਤੇਰੇ। ਗੁਰ ਨੈਣ ਬੈਣ ਗੁਰ ਗੁਰ ਕਰੋ, ਗੁਰ ਸਤ ਕਵ ਨ ਲਖੈ। ਜਿਨ ਗੁਰ ਨਾ ਦੇਖਿਓ ਨਹ ਕੀਓ, ਤੇ ਅਕਯਥ ਸੰਸਾਰ ਮੈਂ। ਕਿਉਂ ਕਿਹਾ? ਜਿਹਨੇ ਗੁਰੂ ਨਹੀਂ ਦੇਖਿਆ, ਜਿਹਨੇ ਗੁਰੂ ਨਹੀਂ ਜਪਿਆ, ਉਹਦਾ ਸੰਸਾਰ ਤੇ ਆਉਣਾ ਅਕਯਥ ਹੈ, ਵਿਅਰਥ ਹੈ, ਫਿਜ਼ੂਲ ਹੈ। ਕਾਰਨ ਕਿਉਂਕਿ ਗੁਰੂ ਤੋਂ ਬਿਨਾਂ ਬੰਦਾ ਕੁਰਾਹੇ ਹੀ ਪਿਆ ਰਹਿੰਦਾ ਹੈ, ਬੰਦਾ ਗਲਤ ਮੰਜ਼ਲਾਂ ਵਾਲੇ ਪਾਸੇ ਹੀ ਚਾਲੇ ਪਾਈ ਬੈਠਾ ਹੁੰਦਾ ਹੈ। ਗੁਰੂ ਦੇ ਗਿਆਨ ਤੋਂ ਬਿਨਾਂ ਬੰਦੇ ਦੀ ਅਵਸਥਾ ਕਿਵੇਂ ਦੀ ਹੈ? ਜਿਵੇਂ ਦੀ ਭਾਈ ਗੁਰਦਾਸ ਜੀ ਨੇ ਬਿਆਨ ਕੀਤੀ, ਕਹਿੰਦੇ ਜੈਸੇ ਬੈਲ ਤੇਲੀ ਕੋ ਜਾਣਤ ਕੋਈ ਕੋਸ ਚੱਲਿਓ, ਨੈਣ ਉਗਰਤ ਵਹੀ ਠਾਉ ਹੀ ਠਿਰਾਨੋ ਹੈ। ਜਿਵੇਂ ਬੈਲ ਇੱਕ ਤੇਲੀ ਜਿਹੜਾ ਏ, ਉਹ ਉਹਦੀਆਂ ਅੱਖਾਂ ਦੇ ਉੱਪਰ, ਬੈਲ ਦੀਆਂ ਅੱਖਾਂ ਤੇ ਪੱਟੀ ਬੰਨ੍ਹ ਕੇ ਰੱਖਦਾ। ਪੱਟੀ ਬੰਨ੍ਹਣ ਤੋਂ ਬਾਅਦ ਉਹਨੂੰ ਕੋਹਲੂ ਦੇ ਨਾਲ ਬੰਨ੍ਹ ਕੇ ਤੇ ਉਹਨੂੰ ਸੱਟ ਮਾਰ ਕੇ ਉਹਨੂੰ ਤੋਰ ਲਿਆ ਜਾਂਦਾ ਹੈ। ਹੁਣ ਬੈਲ ਤੁਰੀ ਜਾਂਦੇ ਆ, ਤੁਰੀ ਜਾਂਦੇ ਆ, ਤੁਰੀ ਜਾਂਦੇ ਆ। ਜਦੋਂ ਕਿਤੇ ਬੈਲ ਹੌਲੀ, ਬਲਦ ਹੌਲੀ ਹੋਣਗੇ, ਉਹਨਾਂ ਨੂੰ ਲੱਗਦਾ ਵੀ ਬੜੀ ਦੂਰ ਆ ਗਏ। ਉਦੋਂ ਤੇਲੀ ਫੇਰ ਉਹਨਾਂ ਦੀ ਪਿੱਠ ਤੇ ਸੱਟ ਮਾਰਦਾ, ਉਹ ਫੇਰ ਦੌੜਦੇ, ਦੌੜੀ ਜਾਂਦੇ ਆ। ਉਦੋਂ ਤੱਕ ਦੌੜਦੇ ਆ ਜਦੋਂ ਤੱਕ ਉਹਨਾਂ ਦੀ ਪਿੱਠ ਤੇ ਸੱਟ ਵੱਜਣੀ ਬੰਦ ਨਹੀਂ ਹੁੰਦੀ। ਜਦੋਂ ਸੱਟ ਵੱਜਣੀ ਬੰਦ ਹੋ ਗਈ, ਹੌਲੀ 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 ਹੁੰਦਿਆਂ ਹੌਲੀ ਹੌਲੀ ਕਰਕੇ ਉਹ ਰੁਕ ਜਾਂਦੇ ਐ। ਐਂ ਲੱਗਦਾ ਜਿਵੇਂ ਪਤਾ ਨਹੀਂ ਕਿੰਨੀ ਕੁ ਦੂਰ ਨਿਕਲ ਆਏ। ਪਰ ਅਖੀਰ ਹੁੰਦਾ ਕੀ ਹੈ? ਨੈਣ ਉਗਰਤ, ਜਦੋਂ ਤੇਲੀ ਨੇ ਅੱਖਾਂ ਦੇ ਉੱਪਰੋਂ ਪੱਟੀ ਤਾਰੀ, ਵਹੀਂ ਠਾਉ ਹੀ ਠਿਰਾਨੋ ਹੈ। ਪਤਾ ਕੀ ਲੱਗਦਾ ਵੀ ਉੱਥੇ ਹੀ ਬੈਠੇ ਆ, ਕਿਤੇ ਪਹੁੰਚੇ ਹੀ ਨਹੀਂ, ਕਿਤੇ ਅੱਗੇ ਵਧ ਹੀ ਨਾ ਸਕੇ। ਗੁਰੂ ਦੇ ਗਿਆਨ ਤੋਂ ਬਿਨਾਂ ਜੀਵਨ ਐਦਾਂ ਦਾ ਹੈ। ਜੈਸੇ ਜੇਵਰੀ ਬਟਨ ਆਂਧਰੋ ਅਚਿੰਤ ਚਿੰਤ। ਦੇਖੋ ਕਿੱਡੀ ਕਮਾਲ ਦੀ ਗੱਲ ਹੈ, ਭਾਈ ਗੁਰਦਾਸ ਇੱਕ ਗੱਲ ਸਮਝਾਉਣ ਦੀ ਖਾਤਰ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, ਛੇ ਛੇ ਉਦਾਹਰਨਾਂ ਦੇ ਕੇ ਫੇਰ ਗੁਰੂ ਵਾਲੀ ਗੱਲ ਕਰਦੇ ਐ, ਤਾਂ ਕਿ ਗੱਲ ਸਾਡੇ ਖਾਨੇ ਪੈ ਜਾਏ। ਇੰਨਾ ਵੱਡਾ ਵਿਦਵਾਨ ਸਾਡੀ ਕੌਮ ਦੇ ਅੰਦਰ, ਇੰਨਾ ਵੱਡਾ ਗਿਆਨਵਾਨ, ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਹੱਥੀਂ ਲਿਖੇ, ਜਿਨ੍ਹਾਂ ਨੇ ਸਿੱਖੀ ਲਹਿਰ ਨੂੰ ਗੁਰੂ ਸਾਹਿਬ ਜੀ ਦੇ ਓਟ ਆਸਰਾ ਸਦਕਾ ਹੋਰ ਬਲ ਦਿੱਤਾ, ਸਾਡੀ ਪੰਥ ਨੂੰ, ਸਾਡੀ ਕੌਮ ਨੂੰ ਉਸ ਭਾਈ ਗੁਰਦਾਸ ਦਾ ਨਾਮ ਚੱਜ ਨਾਲ ਯਾਦ ਵੀ ਨਹੀਂ ਹੈ, ਜ਼ੁਬਾਨ ਤੇ ਵੀ ਨਹੀਂ ਹੈ। ਇਹ ਤਰਾਸਦੀ ਹੈ ਸਾਡੀ ਕੌਮ ਦੀ। ਇਹ ਇੱਥੋਂ ਪਤਾ ਲੱਗਦਾ ਹੈ ਸਾਡੀ ਕੌਮ ਕਿੰਨੀਆਂ ਕੁ ਤਰੱਕੀਆਂ ਕਰ ਰਹੀ ਹੈ। ਸਾਡੀ ਕੌਮ ਨੂੰ ਪਾਪੀਆਂ ਦੇ ਨਾਮ ਤਾਂ ਯਾਦ ਨੇ, ਸਾਡੀ ਕੌਮ ਨੂੰ ਸੜੇ ਜੇ ਗਾਣੇ ਦੇ ਉੱਤੇ ਲੱਕ ਹਿਲਾਉਣ ਵਾਲਿਆਂ ਦੇ ਨਾਮ ਯਾਦ ਨੇ, ਪਰ ਸਾਡੀ ਕੌਮ ਨੂੰ ਸਾਡੀ ਕੌਮ ਦੇ ਵਿਦਵਾਨਾਂ ਦੇ ਨਾਮ ਯਾਦ ਨਹੀਂ। ਸਾਡੀ ਕੌਮ ਨੂੰ ਸਾਡੀ ਕੌਮ ਦੇ ਹੀਰੋਆਂ ਦੇ ਨਾਮ ਯਾਦ ਨਹੀਂ। ਭਾਈ ਗੁਰਦਾਸ ਜੀ ਦੀਆਂ ਕਬਿੱਤ ਵਾਰਾਂ ਕਿਸੇ ਨੂੰ ਪਤਾ ਵੀ ਨਹੀਂ ਹੋਣੀਆਂ ਵੀ ਇਹ ਹੈ ਕੀ ਨੇ, ਕਬਿੱਤ ਕੀ ਹੁੰਦੇ ਨੇ। ਕਿਸੇ ਨੂੰ ਪੁੱਛ ਕੇ ਦੇਖ ਲਿਓ, ਤੀਹ ਪੈਂਤੀ ਸਾਲ ਦੇ ਨੌਜਵਾਨ ਨੂੰ ਪੁੱਛ ਕੇ ਦੇਖ ਲਿਓ, ਚਾਲੀ ਪੰਤਾਲੀ ਸਾਲ ਦੇ, ਪੰਜਾਹ ਸਾਲ ਦੇ ਕਿਸੇ ਬੰਦੇ ਨੂੰ ਪੁੱਛ ਕੇ ਦੇਖ ਲਿਓ ਕਬਿੱਤ ਕੀ ਹੁੰਦੇ ਨੇ, ਨਹੀਂ ਪਤਾ ਹੋਵੇਗਾ। ਭਾਈ ਗੁਰਦਾਸ ਜੀ ਦੀਆਂ ਕੋਈ ਦੋ ਰਚਨਾਵਾਂ ਦੇ ਨਾਮ ਦੱਸੋ, ਨਹੀਂ ਪਤਾ ਹੋਵੇਗਾ, ਸੁਣਿਆ ਹੀ ਨਹੀਂ, ਪੜ੍ਹੀਆਂ ਹੀ ਨਹੀਂ, ਘਰ ਦੇ ਵਿੱਚ ਭਾਈ ਗੁਰਦਾਸ ਦੀਆਂ ਪੋਥੀਆਂ ਹੀ ਹੈ ਨਹੀਂ। ਬੀਰਬਲ ਦਾ ਨਾਮ ਸਭ ਨੂੰ ਪਤਾ ਹੈ, ਬੀਰਬਲ ਦਾ ਨਾਮ ਕੱਲੇ ਕੱਲੇ ਨੂੰ ਯਾਦ ਹੈ। ਮੈਂ ਪਿੱਛੇ ਜੇ ਇੱਕ ਛੋਟੀ ਜੀ ਕਿਸੇ ਬੰਦੇ ਦੇ ਕੋਲੋਂ ਵਾਰਤਾ ਸੁਣੀ, ਬੜੀ ਪਿਆਰੀ ਬੋਲੀ ਦੇ ਵਿੱਚ ਉਹਨੇ ਗੱਲਬਾਤ ਕਹੀ। ਪੁੱਤਰ ਸਭਾ ਦੇ ਉੱਪਰ ਗਿਆ, ਪੱਗ ਬੰਨ੍ਹ ਕੇ ਚਲੇ ਗਿਆ। ਚਲੋ ਦੋ ਚਾਰ ਪੰਜ ਸੱਤ ਦਿਨ ਉਹਨੇ ਜਿਹੜੀ ਪੱਗ ਬੰਨ੍ਹਣੀ ਸੀ ਸੇਵਾ ਕਰਨ ਦੇ ਦੌਰਾਨ ਬੰਨ੍ਹ ਲਈ। ਉਹਦੇ ਤੋਂ ਮੁੜ ਕੇ ਆਇਆ, ਆ ਕੇ ਤੇ ਪੱਗ ਲਾਹ ਕੇ ਵਗਾ ਕੇ ਜਾਂ ਬੈੱਡ ਤੇ ਮਾਰੀ ਜਾਂ ਅਲਮਾਰੀ ਤੇ ਰੱਖੀ ਜਾਂ ਪੇਟੀ ਤੇ ਰੱਖੀ। ਤੇ ਪਿਤਾ ਨੇ ਆਖਿਆ, ਕੀ ਗੱਲ ਪੁੱਤ, ਹੁਣ ਚੌ ਉਤਰ ਗਏ? ਚਾਰ ਪੰਜ ਦਿਨ ਪੱਗ ਬੰਨ੍ਹ ਲਈ, ਹੁਣ ਚੌ ਲੱਥ ਗਏ? ਕਹਿੰਦਾ ਚੌ ਨਹੀਂ ਲੱਥੇ। ਕਹਿੰਦਾ ਇੱਥੋਂ ਕੰਨ ਵੱਢੇ ਜਾਂਦੇ ਐ, ਕੰਨ ਦੁਖਦੇ ਐ, ਮੱਥਾ ਪੀੜ ਹੁੰਦਾ ਆ। ਤੇ ਪਿਤਾ ਆਖਦਾ, ਮੇਰਾ ਵੀ ਪੀੜ ਹੁੰਦਾ ਸੀ, ਮੇਰੇ ਵੀ ਕੰਨ ਦੁਖਦੇ ਸੀ। ਤੇ ਪੁੱਤਰ ਨੇ ਆਖਿਆ, ਫਿਰ ਤੁਸੀਂ ਕੀ ਕੀਤਾ, ਤੁਹਾਡੇ ਕਿੱਦਾਂ ਦੁਖਣੇ ਬੰਦ ਹੋਏ? ਤੇ ਪਿਤਾ ਆਖਦਾ, ਮੈਂ ਮੇਰੇ ਮੇਰੇ ਪਿਓ ਨੇ ਮੇਰੇ ਕੰਨ ਖਿੱਚੇ, ਮੇਰੇ ਪਿਓ ਨੇ ਮੇਰੇ ਕੰਨਾਂ ਦੀ ਮਰੋੜੀ ਦਿੱਤੀ, ਮੇਰੇ ਕੰਨ ਤਾਂ ਦੁਖਣੇ ਬੰਦ ਹੋਏ ਨੇ। ਹੁਣ ਵਾਰੀ ਆ ਗਈ ਪੁੱਤਰਾ, ਮੈਂ ਤੇਰੇ ਕੰਨਾਂ ਦੀ ਮਰੋੜੀ ਦਿਆਂ। ਪੁੱਤ ਆਖਦਾ, ਕਹਿਣ ਦਾ ਕੀ ਮਤਲਬ ਹੈ? ਕਹਿੰਦਾ, ਮੈਨੂੰ ਇੱਕ ਗੱਲ ਦਾ ਜਵਾਬ ਦੇ। ਉਹਨੇ ਪੰਜ ਸੱਤ ਸਿੰਗਰਾਂ ਦੀਆਂ, ਐਕਟਰਾਂ ਦੀਆਂ ਫੋਟੋਆਂ ਦਿਖਾਈਆਂ, ਇਹ ਕੌਣ ਹੈ? ਕਹਿੰਦਾ ਜੀ ਫਲਾਣਾ ਸਿੰਗਰ। ਤੈਨੂੰ ਪਤਾ ਇਹਦੇ ਬਾਰੇ? ਹਾਂਜੀ। ਆ ਹੁਣ ਜੇ ਇਹਨੇ ਆਹ ਗਾਣਾ ਕੱਢਿਆ, ਇਹਦਾ ਆਹ ਗਾਣਾ ਬੜਾ ਮਸ਼ਹੂਰ ਹੋਇਆ ਸੀ। ਦੂਜਾ ਸਿੰਗਰ ਦਿਖਾਤਾ, ਆਹ ਕੌਣ ਹੈ? ਕਹਿੰਦਾ ਜੀ ਆਹ ਫਲਾਣਾ ਸਿੰਗਰ ਹੈ। ਆ ਜਿਹੜਾ ਤੁਸੀਂ ਪਹਿਲਾਂ ਸਿੰਗਰ ਦਿਖਾਇਆ ਤੇ ਆਹ ਸਿੰਗਰ ਦਿਖਾਇਆ, ਇਹਨਾਂ ਦੋਨਾਂ ਦੀ ਆਪਸ 'ਚ ਬੜੀ ਕੰਟਰੋ ਚੱਲਦੀ ਹੈ, ਕੰਟਰੋਵਰਸੀ ਚੱਲਦੀ ਹੈ। ਜਿਹੜਾ ਗਾਣਾ ਇਹ ਲਿਖਦਾ ਆ, ਦੂਜਾ ਉਹਦੇ ਖਿਲਾਫ ਗਾ ਦਿੰਦਾ ਹੈ। ਜਦੋਂ ਉਹ ਕੋਈ ਗੱਲ ਕਹਿੰਦਾ ਆ ਤਾਂ ਇਹ ਉਹਦੇ ਖਿਲਾਫ ਗਾ ਦਿੰਦਾ ਹੈ। ਇਹ ਡਿਸਟਰੈਕ ਕੱਢਦੇ ਆ, ਇੱਦਾਂ ਡਿਸ ਕੱਢਦੇ ਆ।
ਕਿਸੇ ਐਕਟਰ ਦੀ ਫੋਟੋ ਦਿਖਾਈ, ਇਹ ਕਹਿੰਦਾ ਇਹਦੀ ਪਿੱਛੇ ਜੇ ਫਿਲਮ ਆਈ ਸੀ, ਬੜੀ ਘੈਂਟ, ਬੜੀ ਚੱਲੀ। ਫਿਰ ਉਹਨੇ ਸੋਸ਼ਲ ਮੀਡੀਆ ਇਨਫਲੂਐਂਸਰਾਂ ਦੀਆਂ ਇੱਕ ਦੋ ਫੋਟੋਆਂ ਦਿਖਾਈਆਂ, ਇਹਨੂੰ ਜਾਣਦਾ? ਕਹਿੰਦਾ ਆਹੋ, ਇਹਦਾ ਨਾਮ ਫਲਾਣਾ ਆ, ਆ ਆਹੋ ਇਹਦੇ ਬਾਰੇ ਜਾਣਦਾ, ਇਹ ਪਿੱਛੇ ਜੇ ਲੱਕ ਹਿਲਾਉਣ ਕਰਕੇ ਬੜੀ ਫੇਮਸ ਹੋਈ ਸੀ। ਆਹ ਕੁੜੀ ਇਹ ਪ੍ਰਮੋਸ਼ਨਾਂ ਕਰਦੀ ਹੈ, ਠੀਕ ਹੈ, ਬਹੁਤ ਵਧੀਆ ਗੱਲ ਹੈ। ਹੁਣ ਉਹਨੇ ਸਿੱਖ ਕੌਮ ਦੇ ਮਹਾਨ ਵਿਦਵਾਨ ਜਰਨੈਲ, ਜਿਨ੍ਹਾਂ ਨੇ ਪੰਥ ਦੇ ਲਈ ਆਪਣਾ ਆਪ ਵਾਰਤਾ, ਉਹਨਾਂ ਦੀਆਂ ਤਸਵੀਰਾਂ ਦਿਖਾਈਆਂ। ਗਿਆਨੀ ਦਿੱਤ ਸਿੰਘ ਦਿਖਾਇਆ, ਇਹ ਕੌਣ ਹੈ? ਕਹਿੰਦਾ ਬਾਪੂ ਪਤਾ ਨਹੀਂ। ਕਾਹਨ ਸਿੰਘ ਨਾਭਾ ਦਿਖਾਇਆ, ਇਹ ਕੌਣ ਹੈ? ਕਹਿੰਦਾ ਬਾਪੂ ਚਿਹਰਾ ਤਾਂ ਜਾਣਿਆ ਪਛਾਣਿਆ ਜਿਹਾ ਲੱਗਦਾ ਹੈ, ਪਰ ਨਾਂ ਨਹੀਂ ਯਾਦ ਆ ਰਿਹਾ। ਅੱਗੇ ਉਹਨੇ ਇਸ ਪ੍ਰਕਾਰ ਦੇ ਕਿੰਨੇ ਹੀ ਪੰਥ ਦੇ ਮਹਾਨ ਵਿਦਵਾਨ ਦਿਖਾਏ। ਪ੍ਰੋਫੈਸਰ ਗੁਰਮੁਖ ਸਿੰਘ ਦਿਖਾਇਆ, ਇਹ ਕੌਣ ਹੈ? ਕਹਿੰਦਾ ਜੀ ਮੈਂ ਨਹੀਂ ਜਾਣਦਾ। ਕਹਿੰਦਿਆਂ ਕਹਾਉਂਦੀਆਂ ਮਹਾਨ ਸ਼ਖਸੀਅਤਾਂ ਦੇ ਚਿਹਰੇ ਦਿਖਾਏ, ਕਹਿੰਦਾ ਜੀ ਮੈਂ ਨਹੀਂ ਜਾਣਦਾ। ਭਾਈ ਗੁਰਦਾਸ ਦੇ ਬਾਰੇ ਨਹੀਂ ਪਤਾ। ਭਾਈ ਗੁਰਦਾਸ ਬਾਰੇ ਕੀ ਜਾਣਦਾ ਹੈ? ਕਹਿੰਦਾ ਪਤਾ ਹੀ ਨਹੀਂ। ਕਿਹੜੇ ਗੁਰੂ ਦੇ ਵੇਲੇ ਹੋਏ ਨੇ? ਕਹਿੰਦਾ ਪਤਾ ਹੀ ਨਹੀਂ। ਪਿਤਾ ਕਹਿੰਦਾ ਕਸੂਰ ਪੁੱਤਰਾ ਤੇਰਾ ਨਹੀਂ, ਕਸੂਰ ਮੇਰਾ ਹੈ। ਆ ਜਿਹੜੀ ਅੱਜ ਤੂੰ ਪੱਗ ਵਗਾ ਕੇ ਮਾਰੀ ਹੈ ਨਾ, ਇਹਦੇ ਪਿੱਛੇ ਕਮੀ ਮੇਰੇ ਅੰਦਰ ਹੈ। ਕਹਿੰਦਾ ਪਰ ਮੈਂ ਆਪ ਦੀ ਇਸ ਕਮੀ ਨੂੰ ਸੁਧਾਰੂੰਗਾ, ਮੇਰੇ ਕੋਲ ਬਹਿ ਜਾ ਹੁਣ। ਮੈਂ ਤੈਨੂੰ ਰੋਜ਼ ਡੇਲੀ ਕਿਸੇ ਇੱਕ ਵਿਦਵਾਨ ਬਾਰੇ ਦੱਸੂੰਗਾ ਤੇ ਤੇਰੇ ਕੋਲ ਸੁਣੂੰਗਾ ਵੀ, ਤੈਨੂੰ ਯਾਦ ਰਹਿੰਦਾ ਕਿ ਨਹੀਂ। ਜੇ ਆ ਮੇਰੇ ਘਰ ਦਾ ਬੂਟਾ ਸੁੱਕ ਰਿਹਾ ਨਾ, ਇਹਦਾ ਕਸੂਰ ਮੇਰਾ ਹੈ, ਮੈਂ ਵੇਲੇ ਸਿਰ ਗੋਡੀ ਨਹੀਂ ਕੀਤੀ, ਮੈਂ ਵੇਲੇ ਸਿਰ ਖਾਦ ਨਹੀਂ ਪਾਈ, ਮੈਂ ਵੇਲੇ ਸਿਰ ਪਾਣੀ ਨਹੀਂ ਪਾਇਆ। ਪੁੱਤ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਮੈਂ ਆਪਣੀ ਗਲਤੀ ਨੂੰ ਸੁਧਾਰੂੰਗਾ, ਇਹਦੇ ਨਾਲੋਂ ਪਹਿਲਾਂ ਕਿ ਬੂਟਾ ਬਿਲਕੁਲ ਹੀ ਸੁੱਕ ਕੇ ਖਤਮ ਹੋ ਜਾਏ। ਆ ਜਾ ਹੁਣ ਬੈਠ ਮੇਰੇ ਕੋਲ। ਮਹਾਨ ਕੋਸ਼ ਦਿਖਾਇਆ, ਕਾਹਨ ਸਿੰਘ ਨਾਭਾ ਨਾਲ ਜਾਣ ਪਹਿਚਾਣ ਕਰਾਈ, ਕਬਿਤ ਵਾਰਾਂ ਦਿਖਾਈਆਂ, ਪੜ੍ਹਾਈਆਂ, ਭਾਈ ਗੁਰਦਾਸ ਨਾਲ ਪਹਿਚਾਣ ਕਰਾਈ, ਪ੍ਰੋਫੈਸਰ ਗੁਰਮੁਖ ਸਿੰਘ ਹੋਣਾ ਨਾਲ ਜਾਣ ਪਹਿਚਾਣ ਕਰਾਈ। ਦੱਸਿਆ ਆ ਜਿਹੜਾ ਅੰਮ੍ਰਿਤਸਰ ਦੇ ਅੰਦਰ ਖਾਲਸਾ ਕਾਲਜ ਹੈ ਨਾ, ਐਡੀ ਸੋਹਣੀ ਖੂਬਸੂਰਤ ਬਿਲਡਿੰਗ ਬਣੀ ਹੈ, ਇਹ ਉਹਨਾਂ ਵੇਲਿਆਂ ਦੇ ਵਿੱਚ ਖਾਲਸਾ ਪੰਥ ਨੇ ਆਪਣਾ ਵਿੱਦਿਅਕ ਅਦਾਰਾ ਖੜ੍ਹਾ ਕੀਤਾ ਜਦੋਂ ਪੰਥ ਗੁਲਾਮ ਹੈ। ਫਿਰ ਵੀ ਅਸੀਂ ਆਪ ਦਾ ਵਿੱਦਿਅਕ ਅਦਾਰਾ ਖੜ੍ਹਾ ਕਰ ਗਏ, ਬੜੀ ਵੱਡੀ ਪ੍ਰਾਪਤੀ ਹੈ ਸਾਡੀ, ਇਹ ਗੁਰਮੁਖ ਸਿੰਘ ਹੋਣਾ ਕਰਕੇ ਹੈ।
ਆ ਜਿਹੜੀਆਂ ਦਰਬਾਰ ਸਾਹਿਬ ਨੂੰ ਕਿਸੇ ਵੇਲੇ ਇਹਨਾਂ ਮਹੰਤਾਂ ਨੇ ਮੰਦਰ ਬਣਾ ਕੇ ਰੱਖਤਾ ਸੀ, ਇਹਦੀਆਂ ਪਰਿਕਰਮਾ 'ਚ ਮੂਰਤੀਆਂ ਸਥਾਪਿਤ ਕਰ ਦਿੱਤੀਆਂ ਸਨ, ਇਹ ਪ੍ਰੋਫੈਸਰ ਗੁਰਮੁਖ ਸਿੰਘ ਤੇ ਗਿਆਨੀ ਦਿੱਤ ਸਿੰਘ ਵਰਗਿਆਂ ਦੀਆਂ ਮਿਹਨਤਾਂ ਨੇ ਜਿਨ੍ਹਾਂ ਦੇ ਕਰਕੇ ਆ ਦਰਬਾਰ ਸਾਹਿਬ ਦੁਬਾਰਾ ਬਹਾਲ ਹੋਇਆ। ਤੂੰ ਕਿੱਧਰ ਤੁਰਿਆ ਫਿਰਦਾ ਪੁੱਤ? ਤਾਰੂ ਸਿੰਘ ਦੇ ਬਾਰੇ ਤੂੰ ਕੀ ਜਾਣਦਾ ਹੈ? ਆ ਮੈਂ ਤੈਨੂੰ ਦੱਸਾਂ ਕੇਸਾਂ ਦੀ ਅਹਿਮੀਅਤ ਕੀ ਹੈ, ਭਾਈ ਤਾਰੂ ਸਿੰਘ ਨੂੰ ਪੁੱਛ ਕੇ ਦੇਖ। ਭਾਈ ਤਾਰੂ ਸਿੰਘ ਦੱਸਣਗੇ ਕੇਸਾਂ ਦੀ ਮਹਾਨਤਾ ਕੀ ਹੈ। ਪੱਗਾਂ ਦੀ ਖਾਤਰ ਸਾਡੀਆਂ ਕਿੰਨੀਆਂ ਕੁਰਬਾਨੀਆਂ ਹੋਈਆਂ ਨੇ, ਆ ਤੈਨੂੰ ਮੈਂ ਪੜ੍ਹਾਵਾਂ। ਸਾਡਾ ਫਰਜ਼ ਬਣਦਾ ਸੀ, ਸਾਡੇ ਮਾਤਾ ਪਿਤਾ ਦਾ ਫਰਜ਼ ਬਣਦਾ ਸੀ ਸਾਨੂੰ ਪੰਥ ਨਾਲ ਜੋੜਨ। ਜੇ ਉਹਨਾਂ ਨਾਲ ਜੋੜਿਆ ਤੇ ਘੱਟੋ ਘੱਟ ਅਸੀਂ ਆਪ ਪੜ੍ਹ ਕੇ ਆਪਣੇ ਬੱਚਿਆਂ ਨੂੰ, ਆਪਣੇ ਵਾਰਸਾਂ ਨੂੰ ਦੁਬਾਰਾ ਗੁਰੂ ਘਰ ਨਾਲ ਜੋੜ ਦਈਏ। ਨਹੀਂ ਤਾਂ ਫਿਰ ਪੱਗ ਕੇਵਲ ਟ੍ਰੈਂਡ ਬਣ ਕੇ ਰਹਿ ਜਾਏਗੀ, ਫੈਸ਼ਨ ਦਾ ਹਿੱਸਾ ਬਣ ਕੇ ਰਹਿ ਜਾਏਗੀ, ਹੋਰ ਇਹਦੇ ਤੋਂ ਵੱਧ ਕੁਝ ਨਹੀਂ ਹੈ। ਤੇ ਜਿਹੜੀ ਚੀਜ਼ ਕੇਵਲ ਚਿੰਨ੍ਹ ਬਣ ਜਾਏ, ਕੇਵਲ ਫੈਸ਼ਨ ਦਾ ਹਿੱਸਾ ਬਣ ਜਾਏ, ਚੇਤਾ ਰੱਖਿਓ ਫੈਸ਼ਨ ਦਾ ਦੌਰ ਨਿੱਤ ਨਿੱਤ ਬਦਲਦਾ ਹੈ। ਸਿੰਗਰਾਂ ਨੇ ਕੇਸ ਕਤਲ ਕਰਾਏ, ਸਿੰਗਰਾਂ ਨੇ ਸਿਰ ਦੇ ਕੇਸ ਕੰਡੇ ਬਣਾਤੇ, ਸਾਡੇ ਸਾਰਿਆਂ ਨੌਜਵਾਨਾਂ ਨੇ ਸਿਰਾਂ ਤੇ ਕੰਡੇ ਲਾ ਲਏ। ਸਿੰਘਾਂ ਨੇ ਫਰੈਂਚ ਰੱਖਿਆ, ਸਿੰਗਰਾਂ ਨੇ ਫਰੈਂਚ ਰੱਖਿਆ, ਸਾਡੇ ਮੁੰਡਿਆਂ ਨੇ ਫਰੈਂਚ ਰੱਖ ਲਿਆ। ਹੁਣ ਚਾਰ ਕੁ ਸਿੰਘਾਂ ਨੇ ਜਾਂ ਸਿੰਗਰਾਂ ਨੇ ਸਿਰ ਦੇ ਉੱਪਰ ਪੱਗਾਂ ਰੱਖ ਲਈਆਂ, ਹੁਣ ਉਹ ਪੱਗ ਰੱਖ ਕੇ ਗਾਣਾ ਗਾਉਣ ਲੱਗ ਪਏ। ਸਾਡੇ ਨੌਜਵਾਨਾਂ ਨੇ ਵੀ ਪੱਗਾਂ ਰੱਖਣੀਆਂ ਸ਼ੁਰੂ ਕਰਤੀਆਂ, ਪਰ ਅਜੇ ਵੀ ਉਹ ਜੁੜੇ ਗੁਰੂ ਨਾਲ ਨਹੀਂ, ਪੱਗ ਸਿਰਫ ਤਾਂ ਕਰਕੇ ਬੰਨ੍ਹ ਰਿਹਾ ਕਿਉਂਕਿ ਫਲਾਣਾ ਸਿੰਗਰ ਬੰਨ੍ਹਦਾ ਹੈ, ਧਮਕਾਣਾ ਸਿੰਗਰ ਬੰਨ੍ਹਦਾ ਹੈ, ਮੈਂ ਜੱਸੜ ਵਰਗੀ ਪੱਗ ਬੰਨ੍ਹਣੀ ਹੈ, ਮੈਂ ਦਲਜੀਤ ਵਰਗੀ ਪੱਗ ਬੰਨ੍ਹਣੀ ਹੈ, ਮੈਂ ਐਮੀ ਵਿਰਕ ਵਰਗੀ ਪੱਗ ਬੰਨ੍ਹਣੀ ਹੈ। ਸਿੰਗਰਾਂ ਤੋਂ ਪ੍ਰਭਾਵਿਤ ਹੋ ਕੇ ਪੱਗਾਂ ਬੰਨ੍ਹੀਆਂ ਜਾ ਰਹੀਆਂ ਨੇ। ਉਹਨਾਂ ਦਾ ਕਿਰਦਾਰ ਸਿੰਗਰਾਂ ਤੋਂ ਪ੍ਰਭਾਵਿਤ ਹੈ, ਗੁਰੂ ਸਾਹਿਬਾਨਾਂ ਤੋਂ ਜਾਂ ਸਾਡੇ ਪੰਥ ਦੇ ਮਹਾਨ ਜਰਨੈਲਾਂ ਤੋਂ ਨਹੀਂ। ਤੇ ਇਹ ਪੱਗਾਂ ਦੇ ਥੱਲੇ ਤੁਹਾਨੂੰ ਕਿਰਦਾਰ ਨਹੀਂ ਲੱਭੇਗਾ, ਕੇਵਲ ਫੈਸ਼ਨ ਪ੍ਰਸਤ ਲੋਕ ਦਿਖਣਗੇ ਇਹਨਾਂ ਪੱਗਾਂ ਦੇ ਥੱਲੇ ਜਿਹੜੇ ਖੜੇ ਨੇ, ਸਿਰਫ ਫੈਸ਼ਨ ਪ੍ਰਸਤ। ਕਹਿਣ ਨੂੰ ਆਪਾਂ ਕਹਿ ਤਾਂ ਦਿੰਦੇ ਹਾਂ ਜੀ ਫਲਾਣੇ ਸਿੰਗਰ ਨੇ ਬੜਾ ਨਾਮ ਕਮਾਇਆ, ਪੱਗ ਨੂੰ ਬੜੀ ਦੂਰ ਤੱਕ ਲੈ ਗਿਆ, ਪੱਗ ਨੂੰ ਦੂਰ ਤੱਕ ਤਾਂ ਲੈ ਗਿਆ, ਸੰਸਾਰ ਦੇ ਵਿੱਚ ਪੱਗ ਦੀ ਪਹਿਚਾਣ ਤਾਂ ਹੋ ਗਈ, ਪਰ ਕੰਡੀਸ਼ਨ ਕੀ ਲੱਗੀ, ਕੰਡੀਸ਼ਨ ਕੀ ਹੈ? ਕੀ ਗੁਰੂ ਸਾਹਿਬ ਜੀ ਦਾ ਮਨੋਰਥ ਕੁਆਂਟੀਟੀ ਇਕੱਠਾ ਕਰਨਾ ਸੀ ਜਾਂ ਕੁਆਲਿਟੀ ਇਕੱਠਾ ਕਰਨਾ ਸੀ, ਇਹ ਵੀ ਦੇਖਣਾ ਪਏਗਾ। ਗੱਲ ਤਾਂ ਕਿਰਦਾਰ ਦੇ ਉੱਪਰ ਆ ਕੇ ਖੜੀ ਹੋਣੀ ਸੀ। ਪੱਗ ਬਹੁਤ ਦੂਰ ਦੂਰ ਤੱਕ ਫੈਲੇ, ਇਹਦੇ 'ਚ ਕੋਈ ਦੋ ਰਾਇਆ ਨਹੀਂ, ਪਰ ਉਹਦੇ 'ਚ ਕੰਡੀਸ਼ਨ ਇਹ ਹੈ ਕਿ ਇਹ ਪੱਗ ਵਾਲਾ ਉੱਚੇ ਸੁੱਚੇ ਕਿਰਦਾਰ ਦਾ ਮਾਲਕ ਹੋਵੇ, ਇਸ ਪੱਗ ਵਾਲੇ ਨੂੰ ਇਹ ਗੱਲ ਪਤਾ ਹੋਵੇ ਕਿ ਗੁਰਬਾਣੀ ਆਖਦੀ ਹੈ, ਲਿਖਣ ਵਾਲਾ ਜਲ ਬਲੋ ਜਿਹਨੇ ਲਿਖਿਆ ਦੂਜਾ ਭਾਉ, ਕਲਮ ਜਲੋ ਸਣ ਮਸਵਾਣੀ ਹੈ। ਮੇਰੇ ਪਾਤਸ਼ਾਹ ਆਖਦੇ ਨੇ ਉਹ ਕਲਮ ਸੜ ਕੇ ਸੁਆਹ ਹੋ ਜਾਏ, ਸਣੇ ਸਿਆਹੀ ਦੇ ਕਾਗਜ਼ ਭੀ ਜਲ ਜਾਓ, ਲਿਖਣ ਵਾਲਾ ਜਲ ਬਲੋ, ਜਿਹਨੇ ਲਿਖਿਆ ਦੂਜਾ ਭਾਉ। ਉਹ ਕਾਗਜ਼ ਵੀ ਸੜ ਕੇ ਸੁਆਹ ਹੋ ਜਾਣਾ ਚਾਹੀਦਾ ਏ, ਉਹ ਲਿਖਣ ਵਾਲਾ ਵੀ ਸੜ ਜਾਣਾ ਚਾਹੀਦਾ ਏ, ਜਿਹਨੇ ਇੱਕ ਪਰਮਾਤਮਾ ਦੀ ਪ੍ਰੇਮਾ ਭਗਤੀ ਤੋਂ ਇਲਾਵਾ ਦੂਜਾ ਭਾਉ ਲਿਖਿਆ। ਦੂਜਾ ਭਾਉ ਕੀ ਹੈ? ਮਾਇਆ ਵਾਲੀਆਂ ਗੱਲਾਂ, ਮਾਇਆ ਵਾਲੇ ਵਿਚਾਰ। ਜਿਹਨੇ ਆਪ ਦਾ ਪ੍ਰੇਮ ਜ਼ਾਹਰ ਕੀਤਾ ਹੈ ਗੱਡੀਆਂ ਨਾਲ, ਜੀ ਵੈਗਨਾਂ ਨਾਲ, ਫੋਰਚੂਨਰਾਂ ਨਾਲ, ਮਸਟੈਂਗ ਨਾਲ। ਜਿਹਨੇ ਆਪਣਾ ਪ੍ਰੇਮ ਜ਼ਾਹਰ ਕੀਤਾ ਲੱਕ ਲਿਮਕੇ ਦੀ ਬੋਤਲ ਵਰਗੀ ਨਾਲ। ਜਿਹਨੇ ਗੱਲ ਕੀਤੀ ਹੈ ਇਕੱਲੀ ਦੂਜਿਆਂ ਦੇ ਵਾਲਾਂ ਦੀ, ਅੱਖਾਂ ਦੀ, ਲੱਕ ਦੀ, ਨੱਕ ਦੀ, ਨੱਕ ਦੇ ਕੋਕੇ ਦੀ, ਝੁਮਕੇ ਦੀ। ਜਾਂ ਜਿਹੜੇ ਗੱਲਬਾਤ ਕਰ ਰਹੇ ਨੇ ਮੇਰੇ ਕੋਲ ਬੰਦੂਕ, ਮੇਰੇ ਕੋਲ ਗੱਡੀਆਂ, ਮੇਰੇ ਕੋਲ ਜ਼ਮੀਨਾਂ। ਫਿਰ ਅਗਲਾ ਗੱਲਬਾਤ ਕਰਦਾ ਕਰਦਾ ਪਾਰ ਲੰਘ ਜਾਂਦਾ ਹੈ, ਜਦੋਂ ਕਹਿੰਦਾ ਵੀ ਭਾਈ ਸਾਡਾ ਨਾਮ ਤਾਂ ਦੁਨੀਆ ਦੇ ਵੱਡੇ ਵੱਡੇ ਡਰੱਗ ਡੀਲਰਾਂ ਤੋਂ ਵੀ ਉੱਪਰ ਲੰਘ ਗਿਆ, ਸਾਨੂੰ ਤਾਂ ਹੁਣ ਪਾਬਲੋ ਐਸਕੋਬਾਰ ਦੇ ਨਾਲ ਕੰਪੇਅਰ ਕਰਦੇ ਆ ਲੋਕ। ਪਾਬਲੋ ਐਸਕੋਬਾਰ ਕਿਤੇ ਬਹੁਤ ਚੰਗਾ ਬੰਦਾ ਸੀ, ਕਿਤੇ ਬਹੁਤ ਕਮਾਈਆਂ ਕੀਤੀਆਂ ਨੇ ਉਹਨੇ, ਡਰੱਗ ਹੀ ਵੇਚਿਆ, ਪਾਪ ਹੀ ਕਮਾਇਆ, ਲੋਕਾਂ ਨੂੰ ਨਸ਼ਿਆਂ ਤੇ ਹੀ ਲਾਇਆ। ਸਾਡੀ ਗੱਡੀ 'ਚ ਕੀ ਆਇਆ ਕੀ ਗਿਆ ਕਿਸੇ ਨੂੰ ਨਹੀਂ ਪਤਾ, ਸਾਡੇ ਕੋਰੀਅਰ 'ਚ ਕੀ ਆਉਂਦਾ ਕੀ ਜਾਂਦਾ ਕਿਸੇ ਨੂੰ ਨਹੀਂ ਪਤਾ। ਅਸੀਂ ਡਰੱਗਾਂ ਵੇਚਦੇ ਹਾਂ, ਅਸੀਂ ਬੰਦੂਕਾਂ ਵੇਚਦੇ ਹਾਂ, ਅਸੀਂ ਸਪਲਾਈਆਂ ਕਰਦੇ ਹਾਂ। ਹੁਣ ਇਹਨਾਂ ਕੰਡੀਸ਼ਨਾਂ ਦੇ ਆਧਾਰ ਦੇ ਉੱਪਰ ਜੇ ਪੱਗ ਪ੍ਰਮੋਟ ਹੋ ਰਹੀ ਹੈ ਫਿਰ ਤਾਂ ਲਾਹਨਤ ਹੀ ਹੈ। ਫਿਰ ਕੀ ਫਰਕ ਰਹਿ ਗਿਆ ਤਾਲਿਬਾਨੀਆਂ 'ਚ ਤੇ ਸਿੱਖਾਂ 'ਚ? ਤਾਲਿਬਾਨੀ ਵੀ ਸਿਰ ਤੇ ਪੱਗਾਂ ਬੰਨ੍ਹ ਕੇ ਰੱਖਦੇ ਆ, ਉਹ ਦਸਤਾਰ ਕਹਿੰਦੇ ਆ ਉਹਨੂੰ। ਪੱਗ ਤਾਂ ਆਲਰੇਡੀ ਬੜੀ ਮਸ਼ਹੂਰ ਹੈ ਤਾਲਿਬਾਨੀਆਂ ਦੇ ਸਿਰ ਤੇ, ਅੱਤਵਾਦ ਦੇ ਨਾਂ ਤੇ। ਸਾਡੀਆਂ ਕੰਡੀਸ਼ਨਾਂ ਕੀ ਲਾਗੂ ਹੋ ਰਹੀਆਂ ਨੇ, ਇਹ ਚੀਜ਼ ਵੇਖਣੀ ਬਣਦੀ ਹੈ। ਮੈਂ ਬੇਨਤੀ ਕਰ ਰਿਹਾ ਸੀ ਭਾਈ ਗੁਰਦਾਸ ਦੀ, ਤੇ ਭਾਈ ਗੁਰਦਾਸ ਆਖ ਰਹੇ ਨੇ ਗੁਰੂ ਤੋਂ ਬਿਨਾਂ ਜੀਵਨ ਅਗਿਆਨਤਾ ਦੀ ਹਨੇਰੇ 'ਚ ਐਦਾਂ ਝੁੰਕਿਆ ਜਾਂਦਾ ਹੈ ਜਿਵੇਂ ਬਲਦ ਉਹਨਾਂ ਦੀਆਂ ਅੱਖਾਂ ਤੇ ਪੱਟੀ ਲੱਗੀ ਹੈ ਤੇ ਉਹ ਕੋਹਲੂ ਦੇ ਨਾਲ ਬੰਨ੍ਹ ਕੇ ਤੇ ਉਹਨਾਂ ਨੂੰ ਤੇਲੀ ਲਗਾਤਾਰ ਘੁਮਾਉਂਦਾ ਹੈ। ਤੇ ਬੈਲਾਂ ਨੂੰ ਲੱਗਿਆ ਵੀ ਬੜੀ ਦੂਰ ਤੱਕ ਪਹੁੰਚ ਗਏ ਹੋਵਾਂਗੇ, ਤੁਰਦਿਆਂ ਤੁਰਦਿਆਂ ਸ਼ਾਮ ਹੋ ਗਈ। ਪਰ ਨੈਣ ਉਗਰਤ ਵਹੀਂ ਠਾਉ ਹੀ ਠਹਿਰਾਨੋ ਹੈ, ਅੱਖਾਂ ਖੁੱਲੀਆਂ ਤੇ ਵੇਖਿਆ ਉੱਥੇ ਹੀ ਬੈਠੇ ਆ, ਕਿਤੇ ਪਹੁੰਚ ਨਾ ਸਕੇ। ਜੈਸੇ ਜੇਵਰੀ ਬਟਨ ਆਂਦਰੋ ਅਚਿੰਤ ਚਿੰਤ, ਜਿਵੇਂ ਇੱਕ ਅੰਨੀ ਔਰਤ, ਉਹਨੇ ਕਿਹਾ ਮੈਂ ਵਿਹਲੀ ਬੈਠੀ ਹਾਂ, ਚੱਲ ਮੈਂ ਰੱਸਾ ਹੀ ਬੁਣ ਲਾਂ, ਰੱਸਾ ਹੀ ਵੱਟ ਲਾਂ। ਉਹ ਬੈਠੀ ਬੈਠੀ ਉਹਨੇ ਰੱਸਾ ਵੱਟਣਾ ਸ਼ੁਰੂ ਕਰ ਦਿੱਤਾ। ਵੱਟੀ ਗਈ, ਵੱਟੀ ਗਈ, ਵੱਟੀ ਗਈ। ਵੱਟਦਿਆਂ ਵੱਟਦਿਆਂ ਹੱਥਾਂ ਦੀਆਂ ਤਲੀਆਂ ਦੁਖਣ ਲੱਗ ਪਈਆਂ। ਅਖੀਰ ਮਾਈ ਸੋਚਦੀ ਹੈ ਵੀ ਚੱਲ ਮੈਂ ਵੇਖਾਂ ਤਾਂ ਸਹੀ ਮਿਣਤੀ ਕਰਕੇ ਕਿੰਨਾ ਕੁ ਰੱਸਾ ਵੱਟਿਆ ਗਿਆ, ਮੰਜੇ ਦੇ ਲਈ ਕਾਫੀ ਹੈ ਜਾਂ ਅਜੇ ਘੱਟ ਹੈ। ਜਦੋਂ ਮਿ- ਮਿਣਨਾ ਸ਼ੁਰੂ ਕੀਤਾ, ਉਹ ਇੱਕ ਗੱਜ ਵੀ ਪੂਰਾ ਨਾ ਨਿਕਲਿਆ ਤੇ ਰੱਸਾ ਮੁੱਕ ਗਿਆ।
ਕਿਉਂ ਮੁੱਕਿਆ? ਕਿਉਂਕਿ ਰੱਸੇ ਦਾ ਇੱਕ ਸਿਰਾ, ਇੱਕ ਪਾਸਾ ਮਾਤਾ ਦੇ ਹੱਥ 'ਚ ਹੈ ਤੇ ਦੂਜਾ ਸਿਰਾ ਜਿਹੜਾ ਏ ਉਹ ਵੱਛੇ ਦੇ ਹੱਥ 'ਚ ਹੈ। ਇਧਰੋਂ ਮਾਤਾ ਰੱਸਾ ਵੱਟੀ ਜਾ ਰਹੀ ਹੈ, ਉਹ ਭੁੱਲ ਭੁਲੇਖੇ ਕਿਤੇ ਵੱਛਾ ਖੁੱਲ ਗਿਆ, ਤੇ ਜਦੋਂ ਵੱਛਾ ਖੁੱਲ ਗਿਆ ਤੇ ਉਹਨੇ ਰੱਸਾ ਚੱਬਣਾ ਸ਼ੁਰੂ ਕਰਤਾ। ਇਧਰੋਂ ਮਾਤਾ ਰੱਸਾ ਵੱਟੀ ਜਾ ਰਹੀ ਹੈ, ਉਧਰੋਂ ਗਾਈ ਦਾ ਬੱਚਾ ਜਾਂ ਮੱਝ ਦਾ ਕੱਟਾ ਕੱਟੀ ਜੋ ਵੀ ਹੈ ਉਹ ਚੱਬੀ ਜਾ ਰਿਹਾ ਹੈ। ਉਹਨੇ ਚੱਬਦਿਆਂ ਚੱਬਦਿਆਂ ਰੱਸਾ ਕੰਡੇ ਤੇ ਲਾਤਾ। ਮਾਤਾ ਨੇ ਮੱਥੇ ਤੇ ਹੱਥ ਮਾਰਿਆ, ਲਾਹਣਤ ਆ, ਕੀਨੇ ਖੁੱਲਾ ਛੱਡਤਾ, ਮੇਰੀ ਸਾਰੀ ਦਿਹਾੜੀ ਦੀ ਮਿਹਨਤ ਬਰਬਾਦ ਹੋ ਗਈ। ਐਦਾਂ ਦੀ ਅਵਸਥਾ ਹੈ ਸਾਡੀ। ਐਵੇਂ ਹੀ ਜੈਸੇ ਮ੍ਰਿਗ ਤ੍ਰਿਸ਼ਨਾ ਲਉ ਧਾਵੈ ਮ੍ਰਿਗ ਤ੍ਰਿਖਾਵੰਤ, ਜਿਵੇਂ ਮ੍ਰਿਗ ਤ੍ਰਿਸ਼ਨਾ ਦੇ ਅਧੀਨ ਇੱਕ ਮਿਰਗ ਹਿਰਨ ਰੇਤ ਦੇ ਰੇਗਿਸਤਾਨ ਦੇ ਅੰਦਰ ਦੂਰ ਕਿਤੇ ਪਾਣੀ ਵੇਖਦਾ ਹੈ, ਦੌੜਿਆ ਜਾਂਦਾ ਉਸ ਪਾਣੀ ਦੇ ਮਗਰ। ਪਾਣੀ ਦੇ ਲਾਗੇ ਪਹੁੰਚ ਕੇ ਜਦੋਂ ਪਾਣੀ 'ਚ ਮੂੰਹ ਮਾਰਿਆ ਤੇ ਪਤਾ ਲੱਗਿਆ ਮੂੰਹ 'ਚ ਰੇਤਾ ਆ ਗਿਆ, ਪਾਣੀ ਨਹੀਂ ਆਇਆ। ਕਿਉਂ? ਕਿਉਂਕਿ ਪਾਣੀ ਹੈ ਨਹੀਂ, ਭੁਲੇਖਾ ਹੀ ਸੀ। ਜੈਸੇ ਮ੍ਰਿਗ ਤ੍ਰਿਸ਼ਨਾ ਲਉ ਧਰਾਵੈ ਮਿਰਗ ਤ੍ਰਿਖਾਵੰਤ, ਬਹੁਤ ਦੂਰ ਤੱਕ ਤਿਹਾਇਆ ਹਿਰਨ ਦੌੜਦਾ ਹੈ, ਪਰ ਅਖੀਰਕਾਰ ਉਹਦੀ ਪਿਆਸ ਨਹੀਂ ਬੁਝਦੀ ਤੇ ਉਹ ਮਿਰਗ ਉੱਥੇ ਤਿਹਾਇਆ ਮਰਦਾ ਹੈ, ਉੱਥੇ ਤਿਹਾਈ ਮਰਦਾ ਹੈ। ਇਸੇ ਪ੍ਰਕਾਰ ਦੇ ਨਾਲ ਭਾਈ ਗੁਰਦਾਸ ਜੀ ਆਖਦੇ ਨੇ, ਗੁਰੂ ਤੋਂ ਬਿਨਾ, ਗੁਰੂ ਦੇ ਗਿਆਨ ਤੋਂ ਬਿਨਾ, ਹੇ ਭਲਿਆ ਇਨਸਾਨਾ, ਤੂੰ ਵੀ ਤ੍ਰਿਸ਼ਨਾ ਦੇ ਅਧੀਨ ਜਿਹੜੇ ਕਾਰਜ ਕਰਨ ਲੱਗਾ ਹੋਇਆ ਨਾ, ਕਰੀ ਚੱਲ, ਪਰ ਇਹਨਾਂ ਕਾਰਜਾਂ ਦਾ ਨਤੀਜਾ ਸਿਰਫ ਇਹ ਹੋਏਗਾ, ਪਹੁੰਚ ਨਾ ਸਕਿਓ ਤਹਾਂ ਜਹਾਂ ਮੋਹਿ ਜਾਨੋ ਹੈ। ਤੂੰ ਆਪ ਦੀਆਂ ਮੰਜ਼ਲਾਂ ਨੂੰ ਕਦੇ ਪ੍ਰਾਪਤ ਨਹੀਂ ਕਰ ਪਾਏਗਾ। ਗੁਰੂ ਦੇ ਗਿਆਨ ਤੋਂ ਬਿਨਾ ਬੰਦੇ ਦਾ ਜੀਵਨ ਇਦਾਂ ਦਾ ਹੈ। ਗੁਰੂ ਦੇ ਗਿਆਨ ਤੋਂ ਬਿਨਾ ਬੰਦਾ ਅੰਨਾ ਹੋ ਕੇ ਜਿੰਨੇ ਵੀ ਯਤਨ ਕਰਦਾ ਹੈ, ਉਹ ਸਾਰੇ ਵਿਅਰਥ ਚਲੇ ਜਾਂਦੇ ਨੇ।